ਤਰੀਕ ਆ 11ਵਾਂ ਮਹੀਨਾ 2024। ਠੀਕ ਹੈ ਬਾਈ ਜੀ। ਤੇ ਪੇਜ ਆਪਾਂ ਤਿੰਨ ਪੇਜਾਂ ਤੇ ਆਉਣਾ ਬਾਈ ਮੈਂ ਹੁਣ, ਭੁੱਲਰ ਤਲਵੰਡੀ ਸਾਬੋ ਵਾਲਾ, ਸ਼ਰਮਾ ਤਲਵੰਡੀ ਸਾਬੋ ਵਾਲਾ ਤੇ GS motors Talwandi Sabo. ਤਿੰਨੇ ਪੇਜ ਬਾਈ ਜੇ ਆਪਾਂ ਨੂੰ ਪਸੰਦ ਕਰਦੇ ਹੋ, ਦੇਖਣਾ ਚਾਹੁੰਦੇ ਹੋ ਤਾਂ ਤਿੰਨੇ ਪੇਜਾਂ ਤੇ ਹੋਊਗਾ ਬਾਈ ਮੈਂ। ਪੇਜ ਨੂੰ ਕਰ ਲਿਓ ਫੋਲੋ, ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰਿਆ ਕਰੋ ਬਾਈ। ਠੀਕ ਹੈ ਗੱਲ। ਤੇ ਅੱਜ ਆਪਾਂ ਦਿਖਾਉਣੇ, ਪਹਿਲਾਂ ਟਰੈਕਟਰ ਦਿਖਾਉਣੇ ਆ ਮਹਿੰਦਰਾ 575 ਆ। ਠੀਕ ਹੈ ਗੱਲ, ਸਾਰਾ ਓਰੀਜਨਲ ਆ, ਚਾਰੇ ਪਾਸੋਂ ਦਿਖਾ ਦੇ ਭੂਮੀ ਪੱਤਰ। ਠੀਕ ਹੈ, ਟਾਇਰ ਹੈਗੇ ਆ ਬਾਈ 75 80 ਪੈਸੇ ਤੇ ਸਿੰਗਲ ਕਲੱਚ ਦੇ ਵਿੱਚ ਆ। ਹਾਂਜੀ ਹਾਂਜੀ। ਤੇ ਮਾਡਲ ਹੈਗਾ 2005 ਮਾਡਲ ਆ। 2,55,000 ਡਿਮਾਂਡ ਆ ਵੀਰੇ। ਟਰੈਕਟਰ ਦੇ ਦਾਂਗੇ 2,40,000 ਦਾ। ਬਾਕੀ ਬਾਈ ਟਰੈਕਟਰ ਮੇਰੇ ਨਹੀਂ ਹੈਗੇ, ਆਪਣੇ ਦੋਸਤ ਦੇ ਆ। ਥੋੜਾ ਬਹੁਤਾ ਰੇਟ ਘੱਟ ਜੂ, ਵਾਧਾ ਨਹੀਂ ਹੈਗਾ। ਉਸ ਤੋਂ ਬਾਅਦ ਆ ਗਿਆ ਸਪੈਸ਼ਲ ਐਡੀਸ਼ਨਲ ਲੀਲੇ ਮਗਰਿਆੜਾਂ ਦਾ ਬਾਈ, 2014 ਮਾਡਲ ਆ। ਟਾਇਰਾਂ ਦੀ ਗੱਲ ਕਰ ਲਈਏ ਤਾਂ 85 ਪੈਸੇ ਟਾਇਰ ਆ ਪਿਛਲੇ, 85 90 ਪੈਸੇ ਮੂਹਰਲੇ ਨਵੇਂ ਆ। ਸਾਈਡ ਕਲੱਚ ਵਾਲਾ ਬਾਈ, ਫਾਈਬਰ ਦਾ ਹੁੱਡ ਲੱਗਿਆ। ਚਲਾ ਕੇ ਬਾਹ ਕੇ ਬੇਸ਼ੱਕ ਤਸੱਲੀ ਕਰਕੇ ਲੈ ਜਾਓ, ਪੁਰਾਣੇ ਕੱਟੇ ਜਾਣਗੇ ਸਾਰੇ ਟਰੈਕਟਰਾਂ ਦੇ ਵਿੱਚ। ਲੋਨ ਫਾਈਨੈਂਸ 12 ਤੋਂ ਉੱਪਰ ਹੋਊਗਾ ਜਿਹੜਾ, ਉਹ ਤੇ ਹੋ ਜਾਊਗਾ। ਠੀਕ ਹੈ ਗੱਲ ਵੀਰੇ। 2014 ਮਾਡਲ ਆ, ਚਾ 5 ਲੱਖ ਤੇ 25,000 ਡਿਮਾਂਡ ਆ। ਠੀਕ ਹੈ ਗੱਲ। ਟਰੈਕਟਰ ਦੇ ਦਾਂਗੇ ਜੀ 5 ਲੱਖ ਦਾ। ਮੌਕੇ ਤੇ ਹੋਰ ਵੀ ਟਰੈਕਟਰ ਦੇ ਵਿੱਚੋਂ ਮਾਣ ਤਾਨ ਹੋ ਜਾਊਗਾ। ਮਾਣ ਤਾਨ ਕਿੰਨਾ ਹੋ ਜੂ, ਉਹ ਮੌਕੇ ਦੱਸੂਗਾ ਬਾਈ। ਠੀਕ ਹੈ ਗੱਲ, ਮੈਂ ਤੁਹਾਨੂੰ ਗਲਤ ਗੱਲ ਕਰਦਾ ਉਹ ਫਾਇਦਾ ਨਹੀਂ। ਉਸ ਤੋਂ ਬਾਅਦ ਦੇ ਵਿੱਚ 55 HP ਚ ਫੇਰ ਆ ਗਿਆ ਬਾਈ, 2008 ਮਾਡਲ ਆ। ਟਾਇਰ ਪਿਛਲੇ 75 ਕੁ ਪੈਸੇ ਆ, ਮੂਹਰਲੇ 45 ਕੁ ਪੈਸੇ ਆ। ਟਰੈਕਟਰ ਬਾਈ 2 ਸਪੀਡ ਦੇ ਵਿੱਚ ਆ, ਸਿੰਪਲ ਸਟੀਅਰਿੰਗ ਆ। ਚਲਾ ਕੇ ਬਾਹ ਕੇ ਬੇਸ਼ੱਕ ਤਸੱਲੀ ਕਰਕੇ ਲੈ ਜਿਓ ਬਾਈ। ਡੰਡਾ, ਫੱਟੀ, ਛਤਰੀ ਸਭ ਕੁਝ ਨਾਲ ਆ ਬਾਈ। 3,10,000 ਡਿਮਾਂਡ ਆ ਬਾਈ। ਟਰੈਕਟਰ ਦੇ ਦਾਂਗੇ ਤੁਹਾਨੂੰ ਇਹ 2,80,000 ਰੁਪਏ ਦਾ। ਠੀਕ ਹੈ ਗੱਲ ਬਾਈ, ਪੁਰਾਣਾ ਸਾਰਿਆਂ ਦੇ ਕੱਟਿਆ ਜਾਊਗਾ। ਉਸ ਤੋਂ ਬਾਅਦ ਦੇ ਵਿੱਚ ਆ ਗਿਆ ਬਾਈ ਫਾਰਮ 60, 2007 ਮਾਡਲ ਆ। ਇਹਦਾ ਜੀ ਸੌਦਾ ਹੋ ਗਿਆ। ਹੋ ਗਿਆ, ਹੁਣੇ ਹੋਇਆ, ਬੜਾ ਛੇਤੀ ਹੋਇਆ ਯਾਰ। ਰੇਟ ਵੀ ਭਾਅ 'ਚ ਹੀ ਲਿਖਿਆ, 235 ਲਿਖਿਆ। ਲਓ ਜੀ, ਉਸ ਤੋਂ ਬਾਅਦ ਦੇ ਵਿੱਚ ਹਾਉਲੈਂਡ ਆ ਗਿਆ, 2010 ਮਾਡਲ ਆ। ਠੀਕ ਹੈ ਗੱਲ, ਇਹ ਤਲਵੰਡੀ ਸਾਬੋ ਦਾ ਨੰਬਰ ਆ ਇਹ। ਪਿਛਲੇ ਟਾਇਰ ਹੈਗਾ 85 ਪੈਸੇ ਬਾਈ। ਟਰੈਕਟਰ ਸੋਹਣਾ ਬਹੁਤ ਆ, 3 ਸਪੀਡ ਦੇ ਵਿੱਚ ਆ, ਡਬਲ ਡਿਸਟ੍ਰੀਬਿਊਟਰ ਆ। ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਿਓ। ਠੀਕ ਆ, ਪਾਵਰ ਸਟੀਅਰਿੰਗ ਦੇ ਵਿੱਚ ਆ।
ਡੰਡਾ, ਫੱਟੀ, ਛਤਰੀ ਸਭ ਕੁਛ ਨਾਲ ਆ। ਪਾਸਿੰਗ ਟਰੈਕਟਰ ਦੀ ਪਈ ਆ। 475 ਡਿਮਾਂਡ ਆ, ਟਰੈਕਟਰ ਦੇ ਦਾਂਗੇ 4.5 ਲੱਖ ਰੁਪਏ ਦਾ। ਹਾਂਜੀ, ਉਸ ਤੋਂ ਬਾਅਦ ਦੇ ਵਿੱਚ ਆ ਗਿਆ ਜੀ 855। ਇਹ 13 ਮਾਡਲ ਆ ਨਾ? ਪੁੱਛੀ ਨੂੰ ਰੇਟ ਤੇ ਮਾਡਲ ਪੁੱਛ ਕੇ।
ਰੇਟ।
ਠੀਕ ਹੈ ਗੱਲ। ਪੰਜਾਬ ਨੰਬਰ ਦੇ ਵਿੱਚ ਆ, ਸੰਗਰੂਰ ਦਾ, PB 13 AF 3640 number ਹੈ ਟਰੈਕਟਰ ਦਾ। ਡਬਲ ਡਿਸਟ੍ਰੀਬਿਊਟਰ ਆ। ਟਾਇਰ ਹੈਗਾ ਬਾਈ 85 90 ਪੈਸੇ ਪਿਛਲੇ, ਮੂਹਰਲੇ ਬਾਈ। ਅੱਛਾ, ਠੀਕ ਹੈ ਗੱਲ। ਕੋਕਾ ਪੀਸ ਹੀ ਹੈ ਟਰੈਕਟਰ। ਟਰੈਕਟਰ ਦੀ ਕੰਡੀਸ਼ਨ ਹੈਗੀ ਆ ਬਾਈ 16 17 ਵਰਗਾ ਤੇ ਚਲਾ ਕੇ ਬਾਹ ਕੇ ਆਪਦੀ ਤਸੱਲੀ ਕਰਕੇ ਲੈ ਜਾਓ। ਪੁਰਾਣਾ ਕੱਟਿਆ ਉਹ ਲੋਨ ਫਾਈਨੈਂਸ ਹੋ ਜੂ। 13 ਮਾਡਲ ਆ, 4,70,000 ਰੁਪਏ ਡਿਮਾਂਡ ਆ, 4.5 ਲੱਖ ਰੁਪਏ ਦਾ ਟਰੈਕਟਰ ਆਪਾਂ ਲੈ ਲਾਂਗੇ। ਬਾਕੀ ਬਾਈ ਮੌਕੇ ਤੇ ਹੋਰ ਵੀ ਮਾਣ ਤਾਨ ਹੋ ਜੂਗਾ। ਜਾਂ ਉਸ ਤੋਂ ਬਾਅਦ ਆ ਗਿਆ 35 ਵਾਲਾ ਸੋਨਾਲੀਕਾ, ਇਹਦਾ ਤਾਂ ਮਾਲਕ ਕੋਲ ਹੀ ਖੜਾ ਆਪਣੇ ਕੋਲੇ। ਆਈ ਬਾਈ ਯਾਰ, 2007 ਮਾਡਲ ਆ, ਟਾਇਰ ਹੈਗੇ ਆ ਬਾਈ 65 70 ਪੈਸੇ, 70 75 ਪੈਸੇ ਦੇ ਕਹਿ ਨਾ। ਡੰਡਾ, ਫੱਟੀ, ਛਤਰੀ ਸਭ ਕੁਛ ਨਾਲ ਆ ਨਾ ਬਾਈ? ਓਏ ਹੈਗਾ ਡੰਡਾ ਤੇ ਪਿੱਛੇ ਪਾਵਾਂ ਕੀ ਲੈ ਲਾਂਗੇ ਬਾਈ ਯਾਰ, ਕੁਛ ਕਹੀ ਜਾਵੇ।
ਫੱਟੀ ਨਾਲ ਆ ਬਈ, ਫੱਟੀ ਨਾਲ। ਡੰਡਾ ਨਹੀਂ। ਡੰਡਾ ਦੇ ਦਾਂਗੇ।
ਡੰਡਾ ਡੰਡਾ ਲੈ ਲਾਂਗੇ ਤੋਂ। 2007 ਮਾਡਲ ਆ, 245 ਲਿਖੀ ਬੈਠਾ, ਕਿੰਨੇ ਦਾ? ਲੈ, 2,15,000, 2,15,000 ਦਾ ਟਰੈਕਟਰ ਲੈ ਜਾਓ ਬਾਈ, ਚਲਾ ਕੇ ਬਾਹ ਕੇ ਉਹਦੀ ਤਸੱਲੀ ਕਰਕੇ ਲੈ ਜਾਓ। ਠੀਕ ਆ। ਉਸ ਤੋਂ ਬਾਅਦ ਦੇ ਵਿੱਚ ਆ ਗਿਆ ਜੀ। ਅੱਛਾ, ਉਸ ਤੋਂ ਬਾਅਦ ਫੇਰ 35 ਵਾਲਾ ਸੋਨਾਲੀਕਾ ਆ ਗਿਆ ਬਾਈ। ਠੀਕ ਆ। ਇਹ 2009 ਮਾਡਲ ਆ। ਠੀਕ ਹੈ ਗੱਲ। ਟਾਇਰ ਇਹਦੇ ਚੰਗੇ ਆ ਉਹਦੇ ਨਾਲੋਂ। ਇਹਦੇ ਟਾਇਰ ਹੈਗੇ 90 ਪੈਸੇ, ਮੂਹਰਲੇ 45 ਪੈਸੇ ਟਾਇਰ ਆ ਜੀ। ਟਰੈਕਟਰ ਸਾਰਾ ਓਰੀਜਨਲ ਆ, ਚਲਾ ਕੇ ਬਾਹ ਕੇ ਤਸੱਲੀ ਕਰ ਲਿਓ। ਪੁਰਾਣਾ ਕੱਟਿਆ ਜਾਊ, ਪੁਰਾਣਾ ਕੱਟਿਆ ਜਾਊ, ਇਹ ਤੋਂ ਘੱਟ ਮੁੱਲ ਵਾਲਾ ਕੱਟਿਆ ਜਾਊ, ਵੱਧ ਵਾਲਾ ਨਹੀਂ ਕੱਟਿਆ ਜਾਣਾ ਭਰਾਵਾ। ਠੀਕ ਹੈ। ਓ 235 ਲਿਖੀ ਬੈਠਾ, ਕਿੰਨੇ ਦਾ?
ਦੇ ਦਾਂਗੇ 2.15 ਦਾ।
ਪੂਰੇ 2 ਲੱਖ ਦਾ। ਘਟਾਉਂਦਾ ਨਹੀਂ, ਰੁਪਿਆ ਨਹੀਂ ਘਟਾਉਂਦਾ।
2.15 ਦੇ ਦਾਂਗੇ।
ਪੂਰਾ 2 ਲੱਖ।
ਮੌਕੇ ਤੇ ਕਰ ਦਾਂਗੇ।
ਪੂਰਾ 2 ਲੱਖ।
2.15।
ਪੂਰਾ 2 ਲੱਖ।
2.10 ਦਾ ਦੇ ਦਾਂਗੇ।
ਦੋ, ਪੂਰਾ 2 ਲੱਖ। ਨਹੀਂ ਘਟਾਉਂਦੇ, ਮੌਕੇ ਤੇ ਨਹੀਂ ਘਟਾਉਂਦੇ।
ਉਹ ਗੱਲ ਨਾ ਹੋ ਜਾਵੇ ਮਗਰ ਘਟਾਈ ਜਾਵੇ।
ਜਾਂ ਨਾ ਘਟਾਈ।
ਚੱਲ ਦੇ ਦਾਂਗੇ।
ਲੈ ਬਾਈ, 2 ਲੱਖ ਰੁਪਏ ਦਾ ਟਰੈਕਟਰ ਲੈ ਜਿਓ, ਚਲਾ ਕੇ ਬਾਹ ਕੇ ਉਹਦੀ ਤਸੱਲੀ ਕਰ ਲਿਓ। 2009 ਮਾਡਲ ਆ। ਠੀਕ ਹੈ ਗੱਲ। ਬਾਕੀ ਬਾਈ ਇੰਨੇ ਦਾ ਮਾੜਾ ਨਹੀਂ ਹੈਗਾ 9 ਮਾਡਲ। ਠੀਕ ਹੈ ਗੱਲ। ਉਸ ਤੋਂ ਬਾਅਦ ਦੇ ਵਿੱਚ ਦੋ ਰਹਿ ਗਏ ਯਾਰ, ਉਹ ਵੀ ਪਾ ਹੀ ਦਿੰਦਾ ਮੈਂ ਚ ਵੀਡੀਓ 'ਚ। ਉਸ ਤੋਂ ਬਾਅਦ ਦੇ ਵਿੱਚ ਆ ਗਿਆ 855 ਬਾਈ, 2004 ਮਾਡਲ ਆ। ਟਾਇਰ ਹੈਗਾ ਬਾਈ 70 ਕੁ ਪੈਸੇ, 70 ਕੁ ਪੈਸੇ ਟਾਇਰ ਆ। ਸਾਰਾ ਓਰੀਜਨਲ ਟਰੈਕਟਰ ਸੋਹਣਾ ਖੈਰ ਵੀਰੇ, ਤੇ ਓਰੀਜਨਲ ਆ ਟਰੈਕਟਰ ਆ।
2,75,000 ਲਿਖੀ ਬੈਠਾ, ਕਿੰਨੇ ਦਾ ਬਾਈ?
ਦੇ ਦਾਂਗੇ ਜੀ, 2.5 ਲੱਖ ਦਾ ਦੇ ਦਾਂਗੇ ਜੀ।
2,40,000।
ਹਾਂਜੀ।
2,40,000 ਕਹਿ 2,35,000 ਦਾ ਟਰੈਕਟਰ ਲੈ ਜਾਓ।
ਕਹਿ ਦਿਓ ਜੀ। ਨਹੀਂ ਨਹੀਂ, ਬਸ ਠੀਕ ਹੈ ਜੀ।
ਹਾਂ ਜਾਂ ਨਾ, ਇਦੋਂ ਰੁਪਿਆ ਨਹੀਂ ਘਟਣਾ, ਬਸ ਬੋਲਣਾ ਕਹਦੇ ਹਾਂ।
ਹਾਂ, ਕੋਈ ਗੱਲ ਨਹੀਂ।
ਲੈ ਬਈ, 35,000 ਦਾ ਟਰੈਕਟਰ ਲੈ ਜਾਓ। ਇੱਕ ਮਿੰਟ ਅੰਕਲ, ਦੋ ਰਹਿ ਗਏ। ਉਸ ਤੋਂ ਬਾਅਦ ਆ ਗਿਆ ਸਕਾਟ, ਛੋਟੇ ਜਿਹੇ ਪੈਸਿਆਂ ਵਾਲਾ ਬਾਈ। ਇਹਦੇ ਕਈ ਫੋਨ ਆਏ ਸੀ ਮੈਨੂੰ। ਮੂਹਰਲੇ ਟਾਇਰ ਤਾਂ ਨਵਿਆਂ ਵਰਗੇ ਆ, ਪਿਛਲੇ ਬਾਈ ਹੈਗੇ 75 80 ਪੈਸੇ। 325 ਸਕਾਟ ਆ ਬਾਈ ਤੇ 93 ਮਾਡਲ ਆ। ਤੇ ਆ ਡੈਕ ਡੁੱਕ ਜਿਹਾ ਚੱਲਦਾ ਕਿਉਂ ਟੰਗੀ ਫਿਰਦਾ?
ਹਾਂ ਬਈ, ਚੱਲਦਾ ਚੱਲਦਾ ਬਾਈ।
ਚੱਲਦਾ। ਉਹ ਗੇਅਰ ਇੰਜਨ ਠੀਕ ਆ?
ਮੇਰੇ ਅੰਦਰ ਪੂਰਾ ਵਧੀਆ ਜੀ।
ਓਕੇ ਨਾ ਇਹ?
ਵਧੀਆ, ਓਕੇ।
93 ਮਾਡਲ ਆ, ਕਿੰਨੇ ਦਾ?
ਇਹ ਦੇ ਦਾਂਗੇ 1,05,000।
ਉਹ ਬਗ ਜਾਓ ਭਲੇ, 95।
ਲੱਖ ਦਾ ਦੇ ਦਾਂਗੇ ਵੀਡੀਓ ਦਾ ਕਰਕੇ ਨਾ ਜੀ।
95,000 ਦਾ। ਨਾ, 95,000, ਮੈਂ ਤਾਂ ਤੁਰਦੇ ਹੀ ਨਹੀਂ ਇੱਥੋਂ ਆਖੜਾ।
ਚਲੋ ਕੋਈ ਗੱਲ ਨਹੀਂ ਸ਼ਰਮਾ, ਜਿਵੇਂ ਤੁਸੀਂ ਕਹਿੰਦਾ।
95,000 ਦਾ ਲੈ ਜਾਓ ਬਾਈ। ਓਏ ਖੜ ਜਾ ਹੁਣ, ਜਾਈ ਨਾ। ਉਹ ਤੋਂ ਬਾਅਦ ਆ ਗਿਆ ਸਟੈਂਡਰਡ 335 ਬਾਈ। ਮੂਹਰਲੇ ਟਾਇਰ ਨਵਿਆਂ ਵਰਗੇ ਆ, ਪਿਛਲੇ ਅੱਧੇ ਕ ਮੰਨ ਲਓ, 45 ਪੈਸੇ ਮੰਨ ਲਓ, ਅੱਧੇ ਕ ਹੈਗੇ ਆ। 2006 ਮਾਡਲ ਦੇ ਵਿੱਚ 1,75,000 ਰੁਪਏ ਡਿਮਾਂਡ ਆ। ਕਿੰਨੇ ਦਾ?
2 ਲੱਖ 1,45,000 ਦਾ ਦੇ ਦਾਂਗੇ।
35,000 ਦਾ।
ਹਾਂ, ਨਹੀਂ।
30,000 ਦਾ। ਰੁਪਿਆ ਨਾ ਘਟੀ ਯਾਰ, ਰੁਪਿਆ ਨਾ ਘਟੀ, ਸੌ ਖਾਣਾ ਰੁਪਿਆ ਘਟ ਜੇ।
ਬਸ 45 ਦਾ, 40,000 ਦਾ ਹੁਆ ਐਂਡ ਜੀ ਬਸ।
35,000 ਦਾ।
ਨਾ ਜੀ, ਬਸ 40 ਵੀਡੀਓ ਦਾ ਮਾਨਤਾਨ ਕਰਕੇ ਬਸ ਕਹਿ।
ਨਾ, 35,000 ਕਹਿ ਦੇ, ਕਹਿ ਦੇ ਬਾਈ ਬਣ ਕੇ। ਮੈਂ ਕਿਹਾ ਟਰੈਕਟਰ ਵੇਚ ਗਿਆ 35,000 ਦਾ।
ਨਹੀਂ, ਕਹਿਣ ਦੀ ਗੱਲ ਨਹੀਂ ਸ਼ਰਮਾ।
ਕਹਿ ਦੇ 35,000 ਦਾ, ਮੈਂ ਲੈਣਾ 35,000 ਦਾ, ਬੋਲ।
ਨਹੀਂ ਨਹੀਂ, ਠੀਕ ਹੈ, 40 ਦਾ, 40 ਦਾ ਹੋ ਜੂ।
ਮੈਂ ਲੈਣਾ, ਕੋਈ ਦਲਾਲੀ ਨਹੀਂ, ਗੱਲ ਤਾਂ ਹੁੰਦਾ, ਕੋਈ ਦਲਾਲੀ ਕਮਿਸ਼ਨ ਨਹੀਂ।
ਨਹੀਂ ਨਹੀਂ, ਕੋਈ ਚੱਲ ਕੋਈ ਨਹੀਂ, ਕੋਈ ਨੀ।
ਸੌ ਖਾਨਾ, ਕਹਿ ਦੇ 35। ਲੈ ਬਾਈ, 35,000 ਦਾ ਲੈ ਜਾਓ, ਆਸ਼ਾ ਨਹੀਂ ਦਿੰਦਾ। 2006 ਮਾਡਲ 1 ਲੱਖ ਤੇ 35,000 ਦਾ। 35 ਤੋਂ 70, 40,000 ਉੱਡ ਗਿਆ। ਠੀਕ ਹੈ, ਪੇਜ ਨੂੰ ਕਰ ਲਿਓ ਫੋਲੋ ਬਾਈ, ਸ਼ਰਮਾ ਤਲਵੰਡੀ ਸਾਬੋ ਵਾਲਾ, ਭੁੱਲਰ ਤਲਵੰਡੀ ਸਾਬੋ ਵਾਲਾ ਤੇ GS motors Talwandi Sabo ਬਾਈ। ਆਪਾਂ ਤਿੰਨੇ ਚੈਨਲਾਂ ਤੇ ਆਪਾਂ ਹੁੰਨੇ ਆ, ਮੇਰੀਆਂ ਵੀਡੀਓ ਹੀ ਹੋਣਗੀਆਂ। ਠੀਕ ਆ, ਆਪਣਾ ਇੰਸਟਾਗ੍ਰਾਮ ਤੇ ਪੇਜ ਆ ਇਸੇ ਨਾਂ ਤੇ ਬਾਈ, GS motors Talwandi Sabo. ਠੀਕ ਆ, ਵੀਡੀਓ ਕਰ ਦਿਓ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਬਾਈ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।